ਕੁਣਕਾ ਜੀ ਤੰਕੂ ਜੀ ਸਰਕਾਰ ਦੀ ਟੱਕੇ ਛਾਈ ਆ ਜਿਹੜਾ ਵੀਡੀਓ ਵਿਖਾਈਆ ਆ ਆਬ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਕੋਈ ਲੈਣ ਨਹੀਂ ਪਤਾ ਨਹੀਂ ਮੇਰੇ ਘਰ 'ਚੇ ਕੁਝ ਪਲਾਂਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਪਕਲਾਹਟ ਵੇਖੋ ਪਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਗਏ ਭਗਵਾਨ ਸਮਾਨਸਿਆ ਆ ਖਲੋਤਾ ਜੀ ਤੇ ਚੀਕਾਂ ਤੇਰੀਆਂ ਵੀ ਕਟਾਉ ਆ ਇੱਧਰ ਵੀ ਆ ਦਿਖਾ ਜਰਾ ਇੱਧਰ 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 ਮੈਨੂੰ ਪਤਾ ਨਹੀਂ ਕਮ ਜਨਾ ਇੱਧਰ ਇੱਧਰ ਆ ਜਾ ਆ ਇੱਧਰ ਆ ਇੱਥੇ ਆ ਆਵੇ ਆ ਲੋਕ ਮੈਨੂੰ ਮੇਰੇ ਨਾਲ ਹੀ ਇਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਾਈ ਇੱਥੇ ਸਾਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੰਦਾ ਅੱਛਾ ਇਹਦੀ ਰਿਕਾਰਡਿੰਗ ਕਰੀਏ ਮਾਰਾ ਸਾਨੂੰ ਪਾਣੀ ਪੀਣ ਤੱਕ ਵੀ ਨਹੀਂ ਜਾਣ ਦਿੰਦਾ ਹਾਂਜੀ ਕਹ ਬੰਦਾ ਜੀ ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦਿੱਦੇ ਕੰਮ ਕਰਾਉਣ ਆਏ ਸੀ ਆਬਲੀਸ਼ੇ ਦੀ ਬੱਤੀ ਦੇ ਨੌਕਰੀ ਜੀ ਆ ਇਤਰਾ ਡੈਸਟਿਵੇਟਿਵ ਜੀ ਸਾਹਿਬ ਨਾ ਮੈਂ ਕਹਿੰਦਾ ੱੱਕਾ ਹਰ ਬੰਦੇ ਨੂੰ ਬਹੁਤ ਕਰ ਲਿਖੇ ਰਿਕਾਰਡਿੰਗ ਬਹੁਤ ਬੋਲੋ ਇੱਕ ਮਿੰਟ ਮਨ ਮੰਨ ਲਓ ਤੁਹਾਡੀ ਮਨ ਨੂੰ ਕਰਦਾ